ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਦੀਦੀ ਪਾਣਾ ਮੈਨੂੰ।
ਸੋ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਵੀ ਜੈਸਮੀਨ ਨੂੰ ਛੱਡਣ ਗਿਆ ਸੀ ਮੈਂ, ਤੇ ਉਸ ਤੋਂ ਬਾਅਦ ਘਰ ਦੇ ਨਾਨਕਿਆਂ ਵੀ ਜਾਇਆ ਜੀ ਵਿੱਚੇ ਵਿੱਚ, ਤੇ ਘਰ ਵਾਪਸੀ ਦੇ ਵਿੱਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਬੋਲੋ ਜੀ।
ਤੂੰ ਵੀ ਬੁਲਾ ਲੈ।
ਕਹਿੰਦੀ ਜੀ ਮੇਰਾ ਵੀ ਸਿਰ ਢੱਕੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਡੈਡੀ, ਮੈਂ ਇੱਕ ਇੱਕ ਜਿਹੜਾ ਯੂਟਿਊਬਰ ਨਹੀਂ ਆ ਹੈ, ਉਹਦਾ ਉਹ ਸਟਾਈਲ ਕਰਨ ਲੱਗਿਆ।
ਉਹ ਕਿਹੜਾ? ਹਾਂ ਬੋਲ। ਸਤਿ ਸ੍ਰੀ ਅਕਾਲ ਤਾਂ ਬੁਲਾ ਦੋ ਪਹਿਲਾਂ।
ਸੱਤ ਉਹ- ਉਹਦਾ ਹੀ ਉਹਦੇ ਸਟਾਈਲ ਮੈਂ ਬਣਾਉਂਗਾ।
ਉਹਦੇ ਤੇ
ਅੱਛਾ ਠੀਕ ਗੱਲ।
ਉਹ ਉਹਦਾ ਸਤਿ ਸ੍ਰੀ ਅਕਾਲ ਜੀ, ਕਿੱਦਾਂ? ਗੁੱਡ ਮਾਰਨਿੰਗ ਸਾਰੇ।
ਕਿਸ ਕਿਸੇ ਦੀ ਨਕਲ ਨਹੀਂ ਕਰੀਦੀ ਹੁੰਦੀ ਪੁੱਤ, ਜੋ ਸਾਡੀ ਰਿਐਲਿਟੀ ਆ ਉਹਦੇ 'ਚ ਰਹੀਦਾ।
ਜਿਵੇਂ ਹੁਣ ਰੀਤ,
ਜਿਵੇਂ ਤੂੰ ਆਪਣੀ ਨਾਰਮਲ ਸਤਿ ਸ੍ਰੀ ਅਕਾਲ।
ਚਲੋ ਸਤਿ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜਿਵੇਂ ਹੁਣ ਅਸੀਂ ਵਾਹਿਗੁਰੂ ਕਰਦੇ ਹਾਂ ਸਿਰ ਢੱਕ ਕੇ, ਰੀਤ ਕਹਿੰਦੀ ਮੇਰਾ ਵੀ ਸਿਰ ਢੱਕ।
ਹਾਂ ਹਾਂ ਹਾਂ, ਉਹ ਵੀ ਲੈ, ਜੋ ਰਿਐਲਿਟੀ ਆ ਉਹ ਰਿਐਲਿਟੀ ਆ।
ਇਹ ਅਸਲੀ ਚੀਜ਼ ਆ। ਹਾਂ।
ਸੋ ਬ੍ਰੇਕ ਵੱਜ ਗਈ ਜੀ, ਰਸਤੇ 'ਚ ਰੋਡ ਪਰ ਆ ਜੀ ਅਜੇ।
ਹਾਂਜੀ।
ਗੱਡੀ ਕਰਤੀ ਮੈਂ ਬੰਦ।
ਹਾਂਜੀ।
ਗੱਡੀ ਬੰਦ ਕਰਨ ਦੇ ਵਜ੍ਹਾ ਅਸੀਂ ਵੀ ਥੋੜ੍ਹੀ ਜਿਹੀ ਡਿਸਟਰਬੈਂਸ ਜੀ ਹੋਣੀ ਸੀ ਵਿੱਚ ਰੋਡ ਦੇ ਵਿੱਚ। ਮੀਂਹ ਪਿਆ ਵਾ ਜੀ ਪੂਰਾ ਐਨ। ਹੁਣ ਤੁਸੀਂ ਦੇਖਣਾ ਵੀ ਪਤਾ ਨਹੀਂ ਇਹ ਕਿੱਥੇ ਫਿਰਦਾ ਵੀ ਰੋਡ ਆ ਨਾ ਟਿੱਪ ਟਾਪ ਪਿਆ।
ਪਕੜੀ ਮੈਂ
ਇਹ ਮੈਂ ਹੈਗਾ ਜੀ ਇਸ ਟਾਈਮ ਕਰਾਲੀ ਬਾਈਪਾਸ ਤੇ ਬ੍ਰੇਕ ਲੱਗ ਗਈ ਜੀ।
ਚੁੱਪ। ਹਾਂਜੀ।
ਬ੍ਰੇਕ ਪਤਾ ਕਾਹਤੇ ਲੱਗੀ ਜੀ? ਵੀ ਮੌਸਮ ਕਹਿੰਦੇ ਜੀ ਬਹੁਤ ਠੰਡਾ ਹੈ।
ਹਾਂਜੀ।
ਸੰਦੀਪ ਕੌਰ ਕਹਿੰਦੀ ਵੀ ਚਾਹ ਦਾ ਟਾਈਮ ਹੋ ਗਿਆ ਮੇਰਾ। ਤੇਰੇ ਚਾਹ ਦਾ ਟਾਈਮ ਨੂੰ ਮੈਂ ਕਿਆ ਕਰਾਂ ਵੀ ਮੇਰੀ ਸਮਝ ਦੇ ਬਾਹਰ ਆ ਕਹਾਣੀ।
ਹਾਂਜੀ।
ਇਹ ਦੋਹੇ ਜਣੇ ਹਜੇ ਜਸ਼ਨ ਨਹੀਂ ਵਿੱਚ ਇਨਵੋਲਵ ਹੈਗੀ, ਜਿੰਨੇ ਇਹ ਦੋਹੇ ਜਣੇ ਇਨਵੋਲਵ ਹੋਏ ਵੇ ਜੀ। ਕਰਨਾ ਰੇ ਰੀਤ ਆ ਤੇਰਾ ਆ, ਉਹ ਰੀਤ ਨੂੰ ਵੀ ਨਹੀਂ ਇੰਨਾ ਵਿਚਾਰੀ ਨੂੰ ਇਹਦੇ ਕੁਛ ਪਤਾ ਹੈਗਾ।
ਰੀਤ, ਐਂ ਦੱਸ ਦੇ ਵੀ ਤੇ ਝੂਠ ਲੈਣੇ।
ਲੈ
ਮਾਮਾ ਨੇ ਕਰਤਾ ਮੈਂ ਕਰਤਾ ਮਾਮਾ ਨੇ ਆਈ ਕਰਤਾ ਮੈਂ।
ਐ ਕਰਤਾ ਗੱਲ ਸੁਣ, ਉਧਰ ਦੱਸ ਵੀ ਤਾਂ ਝੂਠ
ਝੂਟੇ ਲੈਣੇ?
ਹਾਂ ਆਈ
ਲੈਣੇ।
ਆਏ
ਬਾਬੀ ਆਈ ਆਈ ਦੀਦੀ ਆਮਾ।
ਐ ਲੰਨੀ ਆ।
ਡੈਡੀ, ਅੱਜ ਤੇਰਾ ਜ਼ਿਆਦਾ ਖਰਚਾ ਹੋਊਗਾ ਅੱਗੇ ਨਾਲੋਂ।
ਆਈ ਦੀਦੀ ਆ।
ਖਰਚਾ ਤਾਂ ਮੈਂ ਦੇਖੋ ਜੀ, ਮੈਂ ਖਰਚੇ ਤੇ ਤਾਂ ਬਹੁਤ ਚੱਲਦਾ। ਗਰਾਰੀ ਫਸ ਗਈ ਵੀ ਇੱਥੇ ਤੇ।
ਤੁਸੀਂ ਉਦਣ ਪਾਕਿਸਤਾਨ ਨੂੰ ਗਏ ਤੇ ਨਿਆਣਿਆਂ ਨੂੰ ਕੁਛ ਲੈ ਕੇ ਆਏ ਆ?
ਹਾਂ,
ਨਾ।
ਤੁਸੀਂ ਕਿਹਾ ਤਾਂ, ਵਾਅਦਾ ਕਰਿਆ ਤਾਂ ਮੇਰੇ ਨਾਲ ਵੀ ਜੇ ਕਿਤੇ ਆਪਾਂ ਘੁੰਮਣ ਗਏ ਤਾਂ ਨਿਆਣਿਆਂ ਨੂੰ ਮੈਂ ਕੁਛ ਖਿਲਾ ਦੂੰਗਾ।
ਹਾਂ, ਉਹ ਹਾਂ।
ਪਾਣੀ ਤੇਰੇ ਮੂੰਹ ਤੇ ਜ਼ਿਆਦਾ ਆਉਂਦਾ ਲੱਗਦਾ, ਨਿਆਣੇ ਤੇ ਘੱਟ ਆਉਂਦਾ ਲੱਗਦਾ ਮੈਨੂੰ।
ਡੈਡੀ, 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 ਮਾ- ਮਾਸੀ ਪਤਾ ਲੱਗ ਗਿਆ।
ਓਹੋ, ਜਦ ਹੁਣ ਡੀਲੇ ਨਾਲ ਧਾਨਾਂ ਨੂੰ ਪਾਣੀ ਦੇਣਾ, ਡੀਲੇ ਨੂੰ ਪਾਣੀ ਨਾ ਹੀ ਲੱਗੂ।
ਹਾਂ ਡੈਡੀ, ਗੱਲ ਦੱਸਾਂ ਤੁਹਾਨੂੰ, ਸਿੱਧੀ ਗੱਲ ਆ।
ਹੂੰ
ਅੱਜ ਤੁਹਾਡਾ ਇੱਕ ਦੇਖੋ, ਜਿਵੇਂ ਆਪਣਾ ਰੋਪੜ ਤੇ ਮਿਲਦੀ ਹੈ ਇੱਕ ਚੀਜ਼ ਬਰਗਰ ਤੀਹ ਰੁਪਏ ਦਾ, ਉਰੇ ਮਿਲੂ ਆਪਾਂ ਨੂੰ ਸੱਠ ਰੁਪਏ ਦਾ।
ਹੂੰ ਅੱਛਾ, ਹਾਂ
ਉਹ ਇੱਕ ਜਗ੍ਹਾ ਇੰਨੀ ਮਹਿੰਗੀ ਆ। ਚਲੋ ਦੱਸੋ।
ਖਾ ਲਈ।
ਆ ਉਰੇ ਉਰੇ ਮਿਲ
ਇਹਨਾਂ ਨੇ ਜੀ
ਤੇਰੇ ਲਈ
ਦੋ,
ਗਰਾਰੀ ਫਸਾ ਲਈ ਔਰ ਤੇ ਸਮਝ ਲਓ।
ਸੱਠ ਰੁਪਏ ਥੋੜੇ ਆ ਯਾਰ, ਤੇਰੇ ਲਈ ਤਾਂ ਮੈਂ ਆਪਣੀ ਜਾਨ ਵੀ ਦੇ ਦੂੰ।
ਔਰ
ਸੱਠ ਰੁਪਏ ਤਾਂ ਕਿਆ ਚੀਜ਼ ਹੈ ਮੇਰੀ ਲੱਲੀ ਏ।
ਦੇ ਦੋ ਦੇ ਦੋ ਦੇ ਦੋ ਦੇ ਦੋ ਦੇ ਦੋ।
ਜਸ਼ਨ ਜਸ਼ਨ ਬੋਲਦੀ ਨਹੀਂ ਕੁਛ। ਜਸ਼ਨ
ਜਸ਼ਨ ਕਹਿੰਦੀ ਮੈਂ ਵੀ ਤਾਂ ਨਾਲੇ ਇਹਨਾਂ ਦੇ।
ਜਸ਼ਨ ਜਸ਼ਨ ਤਾਂ ਨਹੀਂ ਬੋਲਦੀ, ਜਸ਼ਨ ਨੂੰ ਵਿਚਾਰੀ ਸੋਚਦੀ ਆ ਵੀ ਇੱਥੇ ਤੇ ਔਰ ਅਸਲ 'ਚ ਚਾਰ ਜਾਂ ਪੰਜ ਕਿਲੋਮੀਟਰ ਪਰ ਹੈਗੀ ਹੈ ਜੀ ਹਵੇਲੀ।
ਹਾਂਜੀ।
ਹਾਂ, ਹਵੇਲੀ ਨੂੰ ਇਹਨਾਂ ਦੇ ਜਦ ਦਿਮਾਗ ਦੇ ਵਿੱਚ ਹਵੇਲੀ ਵਾਲਾ ਬੋਰਡ ਜਿਹਾ ਆਇਆ, ਇਹਨਾਂ ਦਾ ਦਿਮਾਗ ਦੇ ਵਿੱਚ ਸ਼ੈਤਾਨੀ ਚੱਲ ਗਈ। ਜਸ਼ਨ ਦਾ ਮਾਮਾ ਉੱਥੇ ਕਰਦਾ ਜੌਬ। ਹਾਂ ਹਾਂ
ਜਸ਼ਨ, ਮਾਮਾ ਤੇਰਾ ਜਵਾਬ ਕਰਦਾ ਪੁੱਤ ਓਏ।
ਹਾਂ ਹੁਣ
ਕਹਦੇ ਕਹਦੇ
ਹਾਂਜੀ।
ਹਾਂ
ਮਾਮਾ ਜੀ ਜੋ ਵੀ ਕੁਛ ਹੈ ਕਿ ਇੱਕ ਇੱਕ ਆਰਡਰ ਕਰੋ।
ਆਏ ਨਹੀਂ ਹੋਣਾ ਪੁੱਤ, ਇਹ ਇਹ ਗੱਲ ਗਲਤ ਆ।
ਨਹੀਂ, ਅੱਧੇ ਪੈਸੇ ਤਾਂ ਦੇਣੇ ਪੈਣੇ ਕਰਨ।
ਤੇ ਨਹੀਂ ਅੱਧੇ ਕੇ ਸਾਰੇ ਦੂੰਗੇ, ਅੱਧੇ ਦਾ ਮਤਲਬ ਕਿਆ?
ਅੱਛਾ, ਸਾਰੇ ਦੇਣੇ ਪੈਣੇ।
ਜੀਬ ਤੁਹਾਡੇ, ਮੂੰਹ ਤੁਹਾਡੇ ਲੱਗਿਆ ਪਿਆ, ਪੈਸੇ ਤੁਹਾਡੀ ਜੇਬ 'ਚ ਹੈਗੇ।
ਹਾਂ ਉਹ ਮਾਸੀ ਕੀ ਗੱਲ,
ਜਸ਼ਨ ਦੀ ਗੱਲ ਕਰਦੀ ਮੈਂ।
ਹਾਂ, ਜਸ਼ਨ ਤੇ ਕਿਆ ਸਾਰਿਆਂ ਦੇ ਦੇਣੇ ਪੈਣੇ?
ਜਸ਼ਨ ਸਾਡੀ ਸਪੋਰਟਰ ਆ, ਦਊਗੀ ਸਪੋਰਟ।
ਤੇ ਹੁਣ ਲੈ ਹਾਂ ਤੂੰ ਕਿ ਤੂੰ ਕਿ ਆਈ
ਹਾਏ ਇਹ ਮਾਸੀ ਜਿਹੜਾ ਬੰਦਾ ਅੱਜ ਖਰਚਣੇ ਵਾਲਾ ਨਹੀਂ ਤਾਂ ਉਹ ਕੀ ਗੱਲ ਕਹਿ ਗਿਆ ਹੈ।
ਸਤਿ ਸ੍ਰੀ ਅਕਾਲ ਤਾਂ
ਹਾਏ
ਕਹਿੰਦਾ ਮੈਂ
ਬੁਲਾ ਦੇ ਪੁੱਤ ਇੱਧਰ ਤਾਂ।
ਓਏ
ਹਾਂ
ਸਾਰਾ ਖਰਚਾ ਕਰੂੰਗਾ, ਇਹੀ ਤਾਂ
ਓਏ
ਆ
ਕਹਾਉਣਾ ਤਾਂ।
ਇਹ ਗੱਲ ਸੁਣ
ਲਓ ਜੀ,
ਆਹੀ ਗੱਲ ਤਾਂ ਅਸੀਂ ਕਹਾਉਣੀ ਦੀ ਤਾਂ।
ਆ ਕਹਿੰਦੀ ਮੈਂ ਗੱਡੀ ਚਲਾਉਣੀ ਹੈ ਜੀ ਹਾਂ।
ਡੈਡੀ ਡੈਡੀ ਡੈਡੀ, ਜਿਹੜਾ ਇਹ ਬੰਦਾ ਤੁਸੀਂ ਇੰਨਾ ਖਰਚ ਨਹੀਂ ਕਰਦੇ ਅੱਜ ਖੁਦ ਦੂੰਗੇ। ਹਾਏ ਇਹ ਮਾਸੀ ਗੱਲ ਸੁਣ, ਇਹ ਮੇਰੇ ਪੈਰਾਂ ਥੱਲੇ ਜ਼ਮੀਨ ਕਿੱਥੇ ਗਈ?
ਉਹ ਆਹੀ ਗੱਲ ਤਾਂ ਕਹਾਉਣੀ ਸੀ, ਸਮਝਦਾ ਹੀ ਨਹੀਂ। ਉਹ ਆਹੀ ਗੱਲ ਤਾਂ
ਤੂੰ ਤਾਂ ਗੱਡੀ 'ਚ ਬੈਠਾ, ਤੇਰੇ ਪੈਰਾਂ ਥੱਲੇ ਜ਼ਮੀਨ ਕਿੱਥੇ ਆਉਣੀ ਹੁਣ?
ਆਹੀ ਗੱਲ ਤਾਂ ਅਸੀਂ ਤੋਤੋਂ ਕਹਾਉਣੀ ਸੀ ਵੀ ਮੈਂ ਖਰਚਾ ਸਾਰਾ ਆਪ ਕਰੂੰਗਾ।
ਚਲੋ ਕਰੋ ਹੁਣ।
ਆ ਡਰਾਈਵਰ ਸਾਹਿਬ ਨੂੰ ਦੇਖੋ ਕਿਆ ਹੋ ਗਿਆ, ਰੀਤ ਦਾ ਬਾਵਲਾ ਮੈਨੂੰ ਲੱਗਦਾ ਯਾਰ। ਆਹੋ ਹਾਂ, ਕਿਆ ਕਰਦੀ ਤੂੰ?
ਬਾਬਾ ਇਹਨੂੰ ਛੇੜੀ ਐ ਥੱਲੇ ਨੂੰ ਕਰਦੇ, ਉੱਪਰ ਚੱਲ ਜਾਣਾ।
ਤੂੰ ਗੱਡੀ ਚਲਾਉਂਦੀ? ਨੋ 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 ਨੋ। ਹੁਣ ਫਿਰ ਕਿਆ ਕਰੀਏ?
ਨੋ
ਚਲੋ ਹਵੇਲੀ।
ਚਲੋ
ਚੰਗਾ ਮੀਂਹ ਪਿਆ ਜੀ ਅੱਜ ਤਾਂ, ਰਗੜਾ ਲਾ ਜਿਹੜਾ ਮੈਨੂੰ।
ਲੈ, ਕਦੇ ਕਦੇ ਨਹੀਂ ਕੁਛ ਵੀ ਹੁੰਦਾ ਜੀ।
ਚੱਲ ਫਿਰ ਚੱਲ ਮੰਮਾ ਕੋਲ ਚੱਲ।
ਮਾਸੀ ਤਾਂ ਹੀ ਬਦੋ ਬਦੀ ਗਾਣੀ ਗਾਣੇ ਮਾਂ ਲਿਖਿਆ ਹੋਇਆ, ਮੌਕਾ ਮਿਲੇ ਕਦੀ ਕਦੀ ਵੀ ਜਦੋਂ ਮੌਕਾ
ਹਾਂਜੀ। ਹਾਂ, ਇੱਥੇ ਚੱਲਦੀ ਐ ਅੱਜ ਬਾਦੋ ਬਾਦੀ। ਕਰਨ ਦੀ ਗੱਲ ਸੁਣ ਲਓ।
ਮੌਕਾ ਮਿਲੇ ਕਦੇ ਕਦੀ
ਹਾਂ,
ਮੌਕਾ ਮਿਲੇ ਕਦੇ ਕਦੇ, ਤੁਹਾਡੀ ਗੇਜ ਚ ਹੋਣੀ ਅੱਜ ਬਾਦੋ ਬਾਦੀ।
ਬਦੋ ਬਦੀ ਬਦੋ ਬਦੀ ਬਦੋ ਬਦੀ।
ਇੰਨਾ ਨਾ ਟੱਪ ਕਰਨ, ਇੰਨਾ ਨਾ ਟੱਪ। ਮੈਂ ਜੇ ਸਿੰਘ ਤੇ ਗੱਡੀ ਉੱਧਰ ਨੂੰ ਮੋੜ ਲਈ, ਹਵੇਲੀ ਹਵੂਲੀ ਤੁਹਾਡੀ ਰੁਲ ਜਾਣੀ।
ਇੱਕ ਗੱਲ ਕਰ ਰਹੇ ਆ, ਹਜਾ ਨੋਟ ਨਹੀਂ ਹਜਾ ਕਰਨ, ਇੱਕ ਗੱਲ ਨਹੀਂ ਨੋਟ ਕਰੀ ਵੀ ਉੱਥੇ ਇਹਨੂੰ ਸਾਰਿਆਂ ਨੂੰ ਦੇਖਣਾ ਤਾਂ ਕੁੜੀ ਬਣੀ ਫਿਰਦੀ ਆ।
ਹਾਂ ਕੋਈ ਨਹੀਂ, ਫੇਰ ਕਿਆ ਹੋ ਗਿਆ? ਲੈ ਬਾਤ ਰੇ।
ਜੇ ਕੋਈ ਫੈਨ ਮਿਲ ਗਿਆ ਨਾ।
ਚੱਲ ਕੋਈ ਨਾ, ਜੇ ਕੋਈ ਮੈਨੂੰ ਪੁੱਛੂਗਾ ਵੀ ਇਹ ਜੀ ਕਿ ਕੁੜੀ ਜੀਨ ਪਾਈ, ਮੈਂ ਕਿਹਾ ਹਾਂਜੀ ਇਹ ਸਾਡੀ ਕੁੜੀ ਆ,
ਹਾਂ, ਇੱਕ ਕੁੜੀ ਸਾਡੀ
ਮੇਰੀ ਸੋਹਣੀ ਕੁੜੀ ਆ ਇਹ, ਮੇਰੀ ਸੋਹਣੀ
ਇੱਕ ਕੁੜੀ ਸਾਡੀ ਪੰਜਾਬੀ ਪਹਿਰਾਵਾ ਪਾ ਕੇ ਰੱਖਦੀ ਆ, ਇੱਕ ਕੁੜੀ ਸਾਡੀ ਜੀਨਾਂ ਪਾ ਕੇ ਰੱਖਦੀ ਆ।
ਛੋਟੀ ਕੁੜੀ ਊਂ ਟੈਂਡੀ ਪੈਂਡੀ ਬਣੀ ਹੋਈ ਆ।
ਹਾਂ
ਹੈਂ?
ਬਾਤ।
ਇਹ ਬਾਅਦ ਚ ਨਹੀਂ ਪਾਣੇ, ਹੁਣੇ ਪਾਣੇ ਆ।
ਨਹੀਂ, ਮੈਂ ਸੱਚੀ ਕੁੜੀ ਲੱਗਦਾ ਏ।
ਝੂਟੇ ਨਹੀਂ ਲੈਣ ਕਿਹੜੇ ਮੈਂ ਆ ਸੈਂਡਲ ਖੋਲਣ ਲੱਗ ਗਈ।
ਮਾਸੀ, ਮੈਂ ਸੱਚੀ ਕੁੜੀ ਲੱਗਦਾ ਹੈ।
ਨਹੀਂ ਨਹੀਂ, ਤੂੰ ਮੈਨੂੰ ਸੱਚੀ ਬਹੁਤ ਸੋਹਣਾ ਲੱਗਦਾ।
ਹੂੰ
ਉਹ ਉਹ ਫਿਰ ਤੇ ਸਿਰ ਬੜਾ ਸਿੰਘ ਨਾ ਜਾਵੇ।
ਆ ਤੇਰੀ ਦੀ ਸਿੰਘ ਵੀ ਆ ਦਿੰਦੇ ਆ।
ਕੁੜੀ ਨਹੀਂ ਕੱਟੀ ਲੱਗਣਾ।
ਚਲੋ
ਕਹਿੰਦਾ ਮੈਂ ਕੁੜੀ ਨਹੀਂ ਕੱਟੀ ਲੱਗਣਾ।
ਕੱਟੀ
ਆ ਦੇਖ ਲਓ, ਮੇਰੇ ਤੇ ਵੀ ਕੋਕੇ ਚੜਦਾ ਹੁਣ।
ਚਲੋ, ਮਿਲਦੇ ਜੀ ਤੁਹਾਨੂੰ ਹੁਣ ਗਾਂ ਚੱਲ ਕੇ।
ਲੈ ਗਿਆ ਤੇ ਕੋਕੇ ਜਿੰਨੇ ਜਾਣ ਜਿੰਨੇ ਮਰਜੀ।
ਪਹੁੰਚ ਗਏ ਜੀ ਹਵੇਲੀ ਦੇ ਵਿੱਚ।
ਤੂੰ ਸਿਰ ਤੇ ਚੁੰਨੀ ਤਾਰ ਤੇ ਚੰਗੀ ਨਾ ਤੇ ਮੈਂ ਲੱਤੀ ਨਹੀਂ।
ਕੀ ਹੋ ਗਿਆ?
ਉਹ ਤਾਂ ਅੱਧਾ ਕਹਿੰਦੇ ਸਾਰੇ ਵੀਰ ਜੀ, ਸਾਰੇ ਪੱਕਾ ਕੰਮ ਹੋ ਗਿਆ।
ਲੈ ਆ ਜਾਦੀ। ਕੀ ਹੋ ਗਿਆ?
ਮੈਂ ਹੈ ਮੁੰਡਾ।
ਹਾਂ
ਮੈਂ ਸਟਾਈਲ ਕੁੜੀਆਂ ਵਾਲਾ ਬਣਾਇਆ ਹੋਇਆ ਏ।
ਅੱਛਾ,
ਜਦ ਮੈਂ ਮੁੰ- ਮੁੰਡੇ ਵਾਲੇ ਬਾਥਰੂਮ ਵੜ ਗਿਆ, ਹੋਰ ਲੱਗਣਾ ਕੁੜੀ ਮੁੰਡੇ ਵਾਲੇ ਬਾਥਰੂਮ ਵੜ ਗਈ। ਹੁਣ ਕੁੜੀ ਹੁਣ ਕੁੜੀਆਂ ਵਾਲੇ ਜਾਣਾ ਪੈਣਾ ਏ।
ਇਹਦਾ ਪੰਗਾ ਹੋ ਗਿਆ।
ਚਲੋ,
ਹਾਂ ਹਾਂ ਹਾਂ, ਤੂੰ ਤੂੰ ਕਿੱਥੇ ਆ?
ਇਹਨੇ ਬਾਥਰੂਮ ਜਾਣਾ।
ਐਨੇ ਵੀ ਜਾਣਾ ਬਾਥਰੂਮ? ਅੱਲਾ, ਤੁਸੀਂ ਬਾਥਰੂਮ ਹੀ ਲੱਭੋ ਕਿੱਥੇ ਆ ਉਰੇ।
ਯਾਰ ਤੁਸੀਂ ਮੈਂ ਬਾਥਰੂਮ
ਪਤਾ ਨਹੀਂ, ਮੈਂ ਨਹੀਂ ਜਾਣਾ।
ਹਾਂ
ਉਹ ਚਲੋ, ਅਸੀਂ ਕਰਨਵੀਰ ਨੇ ਜਾਣਾ।
ਚਲੋ ਫਿਰ, ਚਲੋ ਚਲੋ। ਆ ਰੀਤ ਨੂੰ ਫੜ ਲਓ ਸਵਾਰ ਕੇ।
ਉਰੇ ਨੂੰ ਨਹੀਂ ਲੰਘ ਹੋਣਾ। ਹਾਂ, ਰਸਤਾ ਰਸਤਾ।
ਲਓ ਜੀ,
ਸਾਰਾ
ਦੇਖਦੇ ਆ ਹੁਣ ਅੰਦਰ ਚੱਲ ਕੇ
ਅਸੀਂ ਤਾਂ ਜਗਾੜੂ ਬੰਦੇ ਏ।
ਵੀ। ਸੰਦੀਪ ਦਾ ਕਹਿੰਦੀ ਮੈਂ ਕੋਲਡ ਕਾਫੀ ਪੀਣੀ ਆ, ਤੇ ਅੱਜ ਜਵਾਕ ਕਹਿੰਦੇ ਸੀ ਬਰਗਰ ਖਾਣਾ।
ਬਰਗਰ ਨਹੀਂ,
ਹਾਂ, ਹੋਰ ਕਿਆ ਖਾਣਾ ਫਿਰ?
ਬਰਗਰ ਹੀ ਖਾਣਾ।
ਫੇਰ ਦਿਮਾਗ ਇਹਦਾ ਕਨਫਿਊਜ਼ ਹੋਇਆ ਪਿਆ ਲੱਗਦਾ ਮੈਨੂੰ।
ਪੀਜ਼ਾ ਖਾਓਗੇ? ਪੀਜ਼ਾ
ਨੋ, ਮੈਦਾ ਨਹੀਂ, ਬਰਗਰ ਪੁੱਤ ਖਾ ਲਾ।
ਆ ਯਾਰ, ਬਰਗਰ ਵੀ ਤਾਂ ਮੈਂ ਤਾਂ ਹੀ ਆ।
ਨਹੀਂ
ਬਰਗਰ ਅਲੱਗ ਕਿਆ ਹੁੰਦਾ ਏ?
ਬਸ।
ਚੱਲ ਦੇਖਦੇ ਆ, ਕੋਈ ਨਾ, ਟੈਨਸ਼ਨ ਨਾ ਲੈ, ਡਿਸਾਈਡ ਕਰਾਂਗੇ।
ਹੂੰ
ਠੰਡੇ ਰਹੋ।
ਚਲ, ਕਿੱਧਰ ਨੂੰ ਜਾਈ ਜਾਂਦੀ ਹੈ ਤੂੰ? ਕਿੱਧਰ ਨੂੰ? ਰਸਤਾ ਤਾਂ ਦੇਖ ਲਓ, ਉਹੀ ਬਸ ਪਹਿਲਾਂ ਜਿਹਾ ਪਾਉਂਦੇ ਫਿਰੀ ਜਾਂਦੇ।
ਸ਼ਰਮ ਆਈ ਜਾਂਦੀ, ਸ਼ਰਮ ਆਈ ਜਾਂਦੀ,
ਆਹ ਯਾਦ ਜਸ਼ਨ ਕਹਿੰਦੀ ਉੱਧਰ ਨੂੰ ਹੈਗਾ ਰਸਤਾ।
ਮੇਰੀ ਸ਼ਰਮ ਆਈ ਜਾਂਦੀ ਆ।
ਚੱਲ ਚੱਲ ਫੇਰ ਮੇਰੇ ਨਾਲ, ਮੈਨੂੰ ਕਾਹਨੂੰ ਜੱਫੀਆਂ ਪਾਉਂਦਾ ਤੂੰ ਜੇ ਸਰ।
ਚੱਲ ਚੱਲ, ਮੈਨੂੰ ਪਾ ਲਾ ਯਾਰ। ਆ ਧੀਏ,
ਰੀਤ ਨੂੰ ਦੇਖੀ ਥੱਲੇ, ਉਹ ਗੱਡੀ ਨਾਲ ਲੱਗਦੀ ਆ ਰੀਤ, ਲਿਬੜੀਆਂ ਵੀਆਂ ਗੱਡੀਆਂ ਯਾਰ।
ਇੱਕ ਕੁੜੀ ਸਾਂਭਦੀ ਆ ਬੜੀ। ਹਾਂ, ਚੱਲ ਕਰ ਹੱਥ ਛੱਡ।
ਹਾਂ, ਉਹ ਕੱਪੜੇ ਸਾਰੇ ਖਰਾਬ ਹੋ ਗਏ। ਇੱਧਰ ਬੱਬੂ ਮਾਨ ਵੀ ਚੱਲ ਰਿਹਾ ਜੀ ਸਪੀਕਰ ਦੇ ਵਿੱਚ। ਤੇ ਹੁਣ ਬਸ ਹਾਂ, ਲੈ ਨੱਚਣ ਲੱਗੀ ਵੀ ਆ।
ਗਾਣਾ ਚਾਚਾ।
ਚਲੋ ਦੇਖ ਕੇ ਉੱਧਰ ਗੱਡੀ ਆਉਂਦੀ ਪੁੱਤ, ਲੰਘ ਜਾਣ ਦੋ ਧਿਆਨ ਨਾਲ। ਚਲੋ ਬਈ ਚਲੋ, ਲੰਘ ਜਾਓ ਯਾਰ, ਹੁਣ ਤੁਸੀਂ ਤਾਂ ਖੜੇ ਗਏ।
ਜ਼ਿੰਦਗੀ ਉਹ ਐਨੀ ਦੂਰ ਫਿਰਦੀ ਗੱਡੀ।
ਹਾਂ, ਇਹਨਾਂ ਨੂੰ ਤਾਂ ਲੰਘ ਜਾਣਾ ਤਾਂ ਤੁਸੀਂ। ਇਹ ਤਾਂ ਉਹ ਯਾਰ ਕਿੱਥੇ ਨੂੰ ਐਂਟਰੀ ਵਾਲੀ ਜਗ੍ਹਾ ਨੂੰ ਐਂਟਰੀ ਕਰੋ ਕਰਨ, ਤੁਸੀਂ ਕਿੱਥੇ ਨੂੰ ਤੁਰੇ ਹੋ ਪੁੱਤ? ਔਰ ਉਹ ਤਾਂ ਗੱਡੀਆਂ ਉੱਥੇ ਤੇ ਆਪਣਾ ਆਰਡਰ ਲੈਂਦੀਆਂ ਆਨਲਾਈਨ। ਵਾਸ਼ਰੂਮ ਉਹ ਲਾਸਟ ਚ ਉਧਰ ਖੁੰਝੇ ਚ ਜਾ ਕੇ।
ਚਲੋ ਹੋ ਗਈ। ਹਾਂ ਪੁੱਤ ਰੀਤ ਬੜੇ ਜਾ ਲੈ ਲਾ ਲਾ ਲਾ, ਕਿਆ ਹੋ ਗਿਆ? ਇਹਦਾ ਫੁਆਰਿਆਂ ਨੂੰ ਦੇਖ ਕੇ ਖੁਸ਼ ਹੋਈ ਜਾਂਦੀ ਆ। ਹਾਂ,
ਨਹੀਂ ਤਾਂ ਬਾਥਰੂਮ ਬੜਾ ਵਧੀਆ ਤੇ K F C ਦਾ।
ਸਾਫ ਸਫਾਈ ਬਹੁਤ ਆ ਪੁੱਤਰ। ਹੈਂ ਕਾਇ ਪੁੱਤ? ਏ ਕਿੰਨਾ ਸੋਹਣੇ ਫੁਹਾਰੇ ਚੱਲਦੇ। ਇਹਨਾਂ ਨੂੰ ਬਰਗਰਾਂ ਦਾ ਕਰ ਲਿਆ ਦੋ ਆਰਡਰ, ਤਾਂ ਕੋਲਡ ਕਾਫੀ। ਮੈਂ ਕੁਛ ਨਹੀਂ ਲੈਣਾ ਹੈਗਾ।
ਮੈਂ ਵੀ ਕੋਲਡ ਕਾਫੀ, ਕੋਲਡ ਕਾਫੀ।
ਫੇਰ ਜਾਂ ਬਰਗਰ ਮਿਲੂ ਜਾਂ ਕੋਲਡ ਕਾਫੀ, ਦੇਖਿਆ ਕਰਨਾ। ਛੇਤੀ ਡਿਸੀਜਨ ਲੈ, ਐਡਾ ਜ਼ਿਆਦਾ ਬਜਟ ਨਹੀਂ ਹੈਗਾ। ਹਾਂ, ਕਿਆ ਕਰਨਾ? ਛੇਤੀ ਕਰ।
ਪਰ
ਚੱਲ ਹਾਂ ਬੋਲ ਵੀ। ਜਸ਼ਨ ਦਾ ਕਹਿੰਦੀ ਬਰਗਰ ਲੈਣਾ। ਹਾਂ
ਮਾਸੀ, ਤੁਸੀਂ ਦੇ ਦੋਗੇ ਥੋੜਾ ਜਿਹਾ ਬਰਗਰ ਲੈ ਲਓ। ਕੋਈ ਗੱਲ ਠੀਕ ਆ, ਮੇਰੇ ਲਈ ਵੀ ਬਰਗਰ ਕਰ ਦੋ।
ਬਾ ਚਲੋ ਕਰਿਆ ਆਰਡਰ ਫਿਰ, ਜਾਓ। ਰੀਤਾ ਪੁੱਤ, ਉਹਦੇ ਪਰ ਤਾਂ ਮੀਂਹ ਪਿਆ। ਬਾਜਾ ਆ ਜਾ ਤੇ ਮੰਮਾ ਚੀਜ਼ੀ ਲੈਣ ਚੱਲੀ, ਉਹਨੂੰ ਫੜ ਜਾ। ਜਾ ਕਰਿਆ ਆਰਡਰ ਲਿਆਓ ਪੁੱਤ। ਉਹ ਗੱਡੀਆਂ ਪਰ ਤਾਂ ਮੀਂਹ ਪਿਆ ਵਾ, ਗਿੱਲੀਆਂ ਹੋਈਆਂ ਵੀਆਂ, ਉਹ ਖੜੀਆਂ। ਐਡੀ ਬੜੀ ਗੱਡੀ ਜਾਈ ਤੂੰ ਡੀਜ਼ਲ ਫੂਕ ਗਿਆ ਇੰਨੀ ਦੂਰ ਕੇ, ਇੰਨੇ ਸਫ਼ਰ ਕਰਕੇ, ਹੁਣ ਉਹ ਗੱਡੀਆਂ ਦਾ ਕੰਮ ਰਹਿ ਗਿਆ।
ਕੀ ਲੈਣਾ?
ਮੈਂ ਨਹੀਂ ਕੁਝ ਵੀ ਲੈਣਾ, ਤੁਸੀਂ ਲਿਆਓ ਜੋ ਲਿਆਉਣਾ।
ਦੇਖ ਲਓ, ਇਹਦੇ ਮੱਤ ਦੇਖ ਲਓ, ਉੱਪਰ ਹੈਗਾ ਹੈ।
ਹਾਂ,
ਇਹਦੇ ਮੱਤ ਦੇਖ ਲਓ, ਕੁਝ ਨਹੀਂ ਹੈਗਾ ਹੈ।
ਮੈਂ ਕਿਆ ਦੇਖਣਾ ਉਹਨਾਂ ਦੇ, ਮੈਨੂੰ ਕੁਛ ਆਪਣਾ ਤੁਸੀਂ ਦੇਖੋ ਵੀ ਕਿਆ ਖਾਣਾ।
ਆ ਤੁਸੀਂ ਲਓ ਆ ਤਾਂ
ਮੈਂ ਨਹੀਂ ਮੈਂ ਨਹੀਂ ਤੁਸੀਂ ਦੇਖੋ ਆਪਣਾ ਕਿਆ ਲੈਣਾ, ਲਿਆਓ।
ਉਹ ਦੋ ਨਾਲ ਡਿਸਕਾਊਂਟ ਵਗੈਰਾ ਉਹ ਚੀਜ਼ ਹੈ।
ਉਹਦਾ ਤੁਸੀਂ ਦੇਖੋ ਆਪਣਾ ਅੰਦਰ ਜਾ ਕੇ ਦੱਸ ਲੱਜੂ ਪਤਾ ਤੁਹਾਨੂੰ। ਇਹ ਤਾਂ ਉਹੀ ਉਲਝ ਗਏ ਜੀ ਹੁਣ, ਕਿਆ ਖਾਈਏ ਕਿਆ ਨਾ ਖਾਈਏ, ਉਲਝਾਵੇ ਚ ਪੈ ਗਏ। ਰੀਤ ਇੱਧਰ ਆ ਜਾ ਪੁੱਤ, ਤੇਰੀ ਗੱਡੀ ਘਰ ਖੜੀ ਨਹੀਂ? ਮੈਨੂੰ ਇਹ ਦੱਸ ਰੀਤ, ਗੱਡੀ ਗੱਡੀ ਘਰ ਹੈ ਨਹੀਂ? ਹੈ ਨਹੀਂ ਗੱਡੀ ਘਰ? ਪਹਿਲਾਂ ਮੈਨੂੰ ਇਹ ਦੱਸ, ਹੈਗੀ ਹੈ ਨਾ?
ਪਹਿਲਾਂ ਪਾਪਾ ਨੂੰ ਹੀ ਐਸ ਨੋ ਚ ਜਵਾਬ ਦੇ ਦੇ।
ਹਾਂ, ਜੈਸ ਨੋ ਤੋਂ ਜਵਾਬ ਦੋ, ਗੱਡੀ ਹੈਗੀ ਨਾ ਘਰ? ਉਹ ਤਾਂ ਤੂੰ ਚਲਾਉਂਦੀ ਨਹੀਂ।
ਮੈਂ ਪਾਣੀ ਚ ਭਜਾ ਲੈਣੀ।
ਚਲੋ ਅੰਦਰ ਬਹਿੰਦੇ, ਚਲੋ ਚਲੋ ਅੰਦਰ। ਆਰਡਰ ਗਿਆ ਜੀ ਆ, ਤੇ ਉੱਪਰ ਮਿਊਜ਼ਿਕ ਵੀ ਚੱਲ ਰਿਹਾ ਪੂਰੇ ਜੋਰਾਂ ਸ਼ੋਰਾਂ ਨਾਲ।
ਯਾਰ,
ਜਿਹੜੀ ਚੀਜ਼ ਖੋਲਣੀ ਵਾਲੀ ਪੁੱਤ ਉਹ ਖੋਲ ਕੇ ਖਾ।
ਤੇ ਹੁਣ ਆਹ ਕਿਹੜੀ ਕੌਫੀ ਹੈ ਤੇਰੀ ਇਹ?
Golden golden coffee.
Cold coffee. ਪਤਾ ਨਹੀਂ ਕਿਆ ਕਿਆ ਖਾਈ ਜਾਂਦੇ ਸਾਡੇ ਜਵਾਕ, ਕੁਛ ਨਹੀਂ ਸਮਝ ਲੱਗਦੀ ਇਹਨਾਂ ਦੇ।
ਯਾਰ, ਇਹਦੇ ਵਿੱਚ
ਕਰ ਲਾ ਕਰ ਲਾ ਟੇਸਟ। ਇਹਨੂੰ ਤਾਂ ਹੁਣ ਆਇਆ ਵੀ ਜੋ ਇੱਧਰ ਆ ਕੇ ਤੂੰ ਹੁਣ। ਹਾਂ,
ਇਹ ਨਿਆਣਿਆਂ ਦਾ ਕੰਮ ਹੀ ਹੁੰਦਾ।
ਤੇ ਨਿਆਣਿਆਂ ਦਾ ਕੰਮ ਹੁੰਦਾ ਹੀ ਹੈ। ਲੈ ਕਿੱਕਲਾ ਦੇਖਦਾ ਰਹਿਣ ਦੇ, ਨਹੀਂ ਸਵਾਦ ਲੱਗੀ ਇੱਧਰ ਰੱਖ ਦੇ। ਇਹਨੂੰ ਟੇਸਟ ਦੇ ਵਿੱਚ ਫਸ ਗਿਆ ਤਾਂ ਵੀ ਕਿਆ ਹੈ ਕਿਆ ਨਹੀਂ। ਚਲੋ ਜੀ ਸੰਭਾਲੋ ਆਰਡਰ। ਹਾਂ, ਕਿਆ ਹੋ ਗਿਆ? ਕਾ ਖਾਂਦਾ ਜੰਮੀ ਹੈ?
ਕਿਆ ਲੈਣਾ? ਪੀਣਾ? ਪੀ ਲੈ।
ਇਹਨੇ ਕਿਹੜੇ ਪੀ ਲੈਣੀ ਹੈ?
ਇਹ ਕੜਵੀ ਆ।
ਤੇ ਵੈਰੀ ਟੇਸਟੀ।
ਕਰ
ਹੈਂ, ਟੇਸਟੀ ਹੈ, ਖਾਓ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ, ਬਿਮਾਰੀਆਂ ਤੋਂ ਦੂਰ ਰੱਖੀ।
ਗਰਮ ਆ, ਗਰਮ ਆ, ਗਰਮ ਗਰਮ।
ਉਹਨੇ ਕੱਢਤੀ ਕਰੀਮ ਜੀ ਤੇਰੀ ਸਾਰੀ, ਉਹ ਦੇਖੀ ਚੱਲ ਆਲੇ ਦੁਆਲੇ ਨੂੰ ਕੱਪੜੇ ਲਪੇਟ ਲੈਣੇ ਇਹਨੇ ਤਾਂ।
ਨਹੀਂ, ਗਰਮ ਸੀ, ਇਹਨੇ ਮੂੰਹ ਚ ਪਾ ਲਿਆ।
ਤਾਂ ਹੀ ਕਹਿੰਦਾ ਮੈਂ ਦੇਖ ਕੇ ਚੱਲ ਥੋੜਾ ਜਿਹਾ। ਆ ਇਹਨਾਂ ਦੇ ਬਰਗਰ ਠੰਡੇ ਆ, ਪੁੱਛਦੇ ਨਹੀਂ ਵੀ ਰੀਤ ਨੂੰ ਖਾ ਲਾ। ਉਹ ਰੀਤ ਨੂੰ ਪੁੱਛ ਲਾ ਵੀ ਖਾ ਲਾ, ਤੋੜ ਕੇ ਦੇ ਦੇ ਥੋੜਾ ਜਿਹਾ ਸਾਈਡ ਤੇ।
ਉਹ ਨਹੀਂ, ਸਾਈਡ ਤੋਂ ਥੋੜ ਕੇ ਲੈ ਜਾ ਪੁੱਤ।
ਫਿਰ ਮਿਊਜ਼ਿਕ ਵਾਲਾ ਵੀ ਇਹਨਾਂ ਨੇ ਜੀ ਪੂਰਾ ਫੱਟੇ ਚੱਕੇ ਪਏ ਆ, ਦੜਾ ਦੜ ਚੱਲ ਰਿਹਾ ਜੀ ਇਹ ਨਾ। ਹਾਂ, ਖੁਸ਼
ਜਸ਼ਨ ਖੁਸ਼
ਖੁਸ਼ ਆ? ਪਤਾ ਨਹੀਂ ਕਿੱਧਰ ਤੇ ਕਿੱਧਰ ਨੂੰ ਦੇਣੇ ਪੈਸੇ, ਕਿੱਥੇ ਕਿੱਥੇ ਨਿਕਲਣੇ ਆ, ਕੁਛ ਨਹੀਂ ਪਤਾ ਹੁੰਦਾ। ਬੰਦਾ ਸੋਚਦਾ ਕੁਛ ਆ, ਬਣਦਾ ਕੁਛ ਆ। ਟੋਲ ਟੈਕਸ ਦੇ ਪੈਸੇ ਬਚਾਉਂਦਾ ਫਿਰਦਾ ਤਾਂ ਮੈਂ ਵੀ ਟੋਲ ਨਾ ਕਟਾਉਣਾ ਪਵੇ।
ਇੱਥੇ ਟੋਲ
ਆਹ ਟੋਲ।
ਨਹੀਂ, ਵੈਸੇ ਇੰਨਾ ਠੀਕ ਹੈ, ਇੰਨਾ ਮਹਿੰਗਾ ਨਹੀਂ ਹੈਗਾ।
ਹਾਂ ਹਾਂ ਠੀਕ ਹੈ, ਚੱਲ ਜੇ ਮਹਿੰਗਾ ਨਹੀਂ ਹੈਗਾ ਫਿਰ ਤਾਂ ਠੀਕ ਆ।
ਜਾਂ ਟੋਲ ਹੋਏ ਨਾ।
ਜਾਂ ਰੁਕੇਗੇ ਫਿਰ ਮਹਿੰਗਾ ਸਸਤਾ ਕਿਆ ਹੁੰਦਾ ਉਹ, ਜੇ ਨਾ ਰੁਕਦੇ ਫਿਰ ਗੱਲ ਵੱਖਰੀ ਦੀ। ਚਲੋ ਇਹਨਾਂ ਨੂੰ ਛਕ ਲੈਣ ਦੋ ਜੀ ਹੁਣ। ਇਹ ਕਿਹੜੀ ਹੈ? ਬੀ ਕੇ ਕੌਫੀ ਹੈਂ, ਕੌੜੀ ਕਿ ਮਿੱਠੀ ਆ?
ਹਾਂਜੀ, ਥੋੜੀ ਜਿਹੀ ਕੜੱਤਣ ਚ ਹੈ, ਠੀਕ ਹੈ ਤੁਹਾਡੇ ਲਈ।
ਠੀਕ ਹੈ, ਤਾਂ ਮੈਂ ਤਾਂ ਪੀਣੀ ਨਹੀਂ ਹੈਗੀ, ਮੈਂ ਤਾਂ ਕੁਛ ਨਹੀਂ ਖਾਣਾ, ਤੁਸੀਂ ਖਾਓ। ਤੁਸੀਂ ਖੁਸ਼, ਮੈਂ ਖੁਸ਼, ਵਾਹਿਗੁਰੂ।
ਹੈਂ
ਰੀਤ ਲੈ ਹੈ, ਇਹਨੂੰ ਤਾਂ ਇਹਨਾਂ ਆਹੀ ਚੱਕੀ ਫਿਰੀ ਜਾਂਦੀ ਤੇ ਲੈ ਕਿਆ ਇਹ ਕਾਵਤ ਤੈਂ ਕਿਆ ਕਰਨੇ ਹੈ? ਉਹ ਤੈਂ ਕਿਆ ਕਰਨੇ? ਚੀਚੇ ਚੀਚੇ ਪਰ ਵੱਜ ਗਿਆ, ਚੀਚਾ ਫੁੱਟ ਜੂ। ਤੈਨੂੰ ਇੱਥੇ ਹੀ ਰੱਖ ਲੈਣਾ ਫਿਰ ਇਹਨਾਂ ਨੇ ਵੀ ਰੀਤ ਨੂਰੀ ਛੱਡ ਜੋ, ਰੱਖ ਦੇ। ਚੱਲ ਫਾ ਦੇ ਵੀਰ ਜੀ ਨੂੰ, ਵੀਰ ਜੀ ਨੂੰ ਫੜਾ ਦੇ, ਫੜ ਵੀ ਫੜ ਲਾ। ਚਲੋ ਇਹਨਾਂ ਨੂੰ ਛਕ ਲੈਣ ਤੋਂ ਜੀ, ਫਿਰ ਬਾਹਰ ਜਾ ਕੇ ਹੀ ਮਿਲਦੇ ਆ ਹੁਣ। ਜਸਨ ਕਿਆ ਗੱਲ ਆ? ਔਖੀ ਜੀ ਔਖੀ ਔਖੇ ਜੇ ਸਾਹ ਲੈਣ ਲੱਗ ਗਈ ਤੂੰ ਤਾਂ।
ਗਿਰ ਗਿਆ।
ਚਲੋ ਨਾ ਆ ਸਾਡੀ ਇੱਕ ਟਿੱਡੀ ਜੀ ਨਹੀਂ ਮਾਣ ਹੈਗੀ ਰੀਤ, ਇਹੀ ਨਖਰੇ ਕਰੀ ਜਾਂਦੀ ਬਹੁਤ। ਲੈ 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 ਲੈ, ਕਿਆ ਹੋਇਆ ਓਏ? ਓਏ ਇਹਨਾਂ ਨੂੰ ਕਾ ਹੋ ਗਿਆ? ਹੂੰ ਉਹਦੇ ਐਲੀਫੈਂਟ ਕਿੱਥੇ? ਐਲੀਫੈਂਟ ਹੈਗਾ ਵੀ ਇਹਦੇ ਚ ਕਿ ਬਸ ਉਹੀ ਮੂੰਹ ਚ ਫਸਾਈ ਫਿਰੀ ਜਾਂਦਾ?
ਹਾਂ, ਹੈਗਾ ਹੈ।
ਹੈਗੀ ਆ ਤਾਂ ਵੀ ਠੀਕ ਹੈ।
ਛੱਡਤੀ ਸੀ ਇਹਨੇ।
ਮਾਂ ਕਿਤੇ ਖਾਲੀ ਲਈ ਫਿਰੀ ਜਾਂਦਾ ਮੂੰਹ ਦੇ ਵਿੱਚ।
ਕਰਨੀ ਕੋਈ ਫੋਟੋ ਸ਼ੂਟ ਕਰਨਾ ਕੁਛ?
ਆ ਕਿੱਥੇ ਪਤਾ
ਉੱਪਰ ਨਹੀਂ ਬਹਿਣਾ ਨਾ। ਇਹ ਜਦੇ ਬਹਿਣ ਨੂੰ ਤਿਆਰ ਹੋ ਗਿਆ ਉੱਪਰ, ਕਹਿੰਦਾ ਮੈਂ ਉੱਪਰ ਬਹਿ ਜਾਂਦਾ।
ਇੱਕ ਟਾਈਮ ਵਾਲੇ ਤੇ ਮੈਡਮ
ਹੈਂ? ਨਹੀਂ ਪੁੱਤ ਨਾ, ਉਹ ਕੋਲ ਖੜੇ ਦੀ ਤੇਰੀ ਫੋਟੋ ਵੀਡੀਓ ਬਣਦੀ, ਫੋਟੋ ਖਿੱਚਣੀ ਆ।
ਫੋਟੋ ਖਿੱਚ ਲਓ।
ਆ ਲੈ ਲੈ, ਇਹਨੇ ਦੇਖ ਲੈ, ਐਨ ਦੰਦ ਨੂੰ ਹੱਥ ਪਾਇਆ ਮੂਹਰੇ ਤੇਰੇ ਮੂੰਹ ਦੇ। ਜਾਣਾ ਉੱਪਰ, ਮੌਸਮ ਦੇਖ ਲੈ, ਬੱਦਲ ਆਉਣ ਤਿਆਰ ਆ ਮੀਂਹ ਪੈਣ ਨੂੰ।
ਚਲੋ ਜੀ ਚਲੋ,
ਪਹਿਲਾਂ ਇੱਕ ਫੋਟੋ ਖਿਚਵਾ।
ਹਵੇਲੀ 'ਚ ਤਾਂ ਤੁਸੀਂ ਗਏ ਨਹੀਂ ਹੈਂ?
ਜਾਏ ਉਹਨੇ ਹਵੇਲੀ 'ਚ ਚੱਲੀ
ਹਵੇਲੀ 'ਚ ਹੁਣ ਕਿਆ ਕਰ ਜਾਣਾ, ਜਾਂ ਤੁਹਾਡਾ ਬਾਹਰ ਇੱਧਰ ਹੀ ਸਰ ਗਿਆ ਬਰਗਰ ਕਿੰਗ 'ਚ ਉੱਥੇ ਜਾ।
ਨਹੀਂ ਜਾਏ ਉਹਨੇ।
ਹਾਂ ਆਇਆ ਆ ਜਾ,
ਚੱਲੀਏ ਤਾਂ ਘੁੰਮਿਆ।
ਕੱਢਿਆ ਕਿਹੜਾ ਜਾ ਤੂੰ। ਚਲੋ ਇਹਦਾ ਮੁੜ ਆ ਜਿਓ ਹਿੰਮਤ ਨਾਲ, ਕਦੇ ਉੱਥੇ ਘੁੰਮਦੇ ਫਿਰੀ ਜਾ। ਉਹ ਹਿੰਮਤ ਨਾਲ ਮੁੜਿਆ ਮਹਾ ਪੁੱਤ, ਜਾਇਆ ਉਹ ਪਰ ਮੁੜਿਆ ਹਿੰਮਤ ਨਾਲ। ਚੱਲ ਮੈਂ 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 ਵੀ ਜਾਇਆ ਵਾਂ।
ਦੀਦੀ ਨੂੰ ਤਾਂ ਨਹੀਂ ਕੁਝ ਲੈਣਾ, ਮੈਂ ਵੀ ਆ ਜਾਂਦੀ, ਫਿਰ ਮੈਂ ਉਰੇ ਖੜੀ ਕੱਲੀ ਕਰ ਕਰਨਾ।
ਦੀ ਦੀਦੀ ਨੂੰ, ਦੀਦੀ ਪਹਿਲੀ ਬਿਮਾਰ ਆ, ਬੀਬੀ ਤਾਂ ਉਹਦਾ ਪਹਿਲੀ ਨਹੀਂ ਸੈੱਟ ਹੁੰਦਾ।
ਕਹਿੰਦੀ ਸੀ ਉੱਥੇ ਤੋਂ ਵੀ ਦੇਖ ਕੇ ਮਿਲ ਜਾਂਦਾ।
ਕੁਝ ਨਹੀਂ ਮਿਲਣਾ ਹੈਗਾ, ਰਹਿਣ ਦੋ। ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ, ਖੁੱਲ ਗਿਆ ਜੀ। ਹਾਂ ਪੁੱਤ,
ਛੁੱਟੀ ਤੇ ਆ ਮੰਮਾ ਜੀ।
ਮਾਮਾ ਜੀ ਛੁੱਟੀ ਤੇ ਚੱਲ ਕੋਈ ਨਹੀਂ, ਮਾਮਾ ਜੀ ਤੇ ਆਪਾਂ ਨੇ ਕਿਆ ਲੈਣਾ। ਹੋ ਤੁਸੀਂ ਆਹ ਦੇਖੋ ਇੱਧਰ ਮਧਾਣੀਆਂ ਮਧੂਣੀਆਂ ਚਾਟੀਆਂ ਚੂਟੀਆਂ ਰੱਖੀਆਂ ਹੋਈਆਂ। ਹੋ
ਆਹ ਆਈ ਹੈ ਜੀ
ਏਸੀ ਚੱਲਦਾ ਪੁੱਤ ਅੰਦਰ।
ਹਾਂ
ਰੀਤ ਕਿਆ ਪੁੱਤ ਪਾਣੀ ਆ? ਚੱਲ ਕੋਈ ਨਹੀਂ, ਪਾਣੀ ਨੂੰ ਲੈ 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 ਲੈ। ਇਹ ਸਾਡੀ ਚੂਹੀਓ ਨਹੀਂ ਮਾਣ। ਬੱਸ ਦੇਖ ਲਿਆ ਅੰਦਰ ਤੇ। ਹਾਂ ਕਿਆ ਕਹਿੰਦਾ?
ਚਲੋ ਰੋਟੀ ਦਾ ਖਾ।
ਡੈਡੀ ਦੇ ਮਾਨਾ
ਪਿਆਰਾ ਬਰਗਰ ਖਾ ਕੇ ਕਹਿੰਦਾ
ਇੱਥੇ ਤੱਕ ਰੱਜੀ ਮੈਂ ਇਸ ਬਿੱਗੇ ਦਾ ਜਾੜਾ, ਤੁਹਾਡਾ ਕੰਮ ਉਹ ਹੈ। ਰੱਜੇ ਰਜਾਏ ਨੂੰ ਤੁਹਾਨੂੰ ਜੋ ਮਰਜ਼ੀ ਖਿਲਾਈ ਜਾ, ਤੁਸੀਂ ਖਾਈਓ ਜਾੜਾ, ਤੁਸੀਂ ਨਹੀਂ ਹਟਣਾ ਹੈਗਾ। ਚਲੋ ਚਲੋ, ਇੱਥੇ ਤਾਂ ਮੈਂ ਗਲਤ ਬਾੜ ਲਿਆ ਤੁਹਾਨੂੰ। ਹਾਂ
ਬੱਚਾ ਤੰਗ ਕਰੇ ਜੇ ਰੀਤ ਵਰਗਾ ਬੱਚਾ ਜੇ ਤੰਗ ਕਰੇ ਤਾਂ ਵੀ ਬੈਠ ਸਕਦਾ।
ਕਿਆ ਚੀਜ਼? ਉਹ ਅੱਛਾ, ਉਹ ਕੁਰਸੀ 'ਚ ਬੰਦ ਕਰਨ ਵਾਲਾ ਕੰਮ ਹੈ।
ਫੁਲਕਾਰੀਆਂ
ਫੁਲਕਾਰੀਆਂ ਪੁੱਤ ਸਭ ਕੁਛ ਲੱਗਿਆ ਵਾ। ਆ ਦੇ ਆ ਕੌਣ ਬੈਠਾ ਹੈਂ? ਜਸ਼ਨ ਨਹੀਂ ਹੈਗੀ। ਹਾਂ
ਨਾਲੇ ਮੰਮਾ ਜੀ ਮਾਮੇ ਥੱਲੇ ਗਿੱਟਣ
ਕਾਹਦੇ ਵਾਸਤੇ ਗੇਰਨੀ ਆ? ਉਹ ਤਾਂ ਇੱਥੇ ਹੀ ਰੱਖ ਲੈਣਾ ਇਹਨਾਂ ਨੇ। ਅਹ ਚਲੋ ਫਿਰ, ਚਲੋ ਚਲੋ, ਹਨੇਰਾ ਹੁੰਦਾ, ਘਰ ਜਾ ਕੇ ਦੇਖਣਾ ਵੀ ਕੋਈ ਕੰਮ ਕਰ।
ਮੈਂ ਬਾਅਦ ਵਿੱਚ ਚੱਲ
ਨਾ ਮੈਨੂੰ ਪਤਾ ਤਾਂ ਇਹਦਾ ਅਜੇ ਨਹੀਂ ਪੁੱਤ, ਇੰਨੀ ਛੇਤੀ ਨਹੀਂ ਸੈਂਸਰ ਨੇ ਕੰਮ ਕਰਨਾ ਵਰਕ ਕਰਨਾ।
ਬੰਦ ਕਰਨ
ਬਸ ਉਰੀ ਖੜਾ ਰਹਿ ਹੁਣ ਤੂੰ ਸਦਾਈਆਂ ਵਾਂਗ, ਉਹਨੇ ਨਹੀਂ ਹੋਣਾ ਬੰਦ। ਚੱਲ ਫਿਰ ਬਸ। ਇਹ ਬਸ ਜਵਾਕਾਂ ਨੇ ਖੇਲ ਬਣਾਈ ਪਈ ਆ। ਲੈ ਲੈ, ਚੱਲ ਚੱਲ, ਲੈ ਚੱਲ ਸੰਦੀਪ ਇਹਨੂੰ। ਹਾਂ,
ਉਹ ਜਲੇਬੀਆਂ ਮਿਲ ਜਾਂਦੀਆਂ।
ਸਭ ਕੁਝ ਮਿਲਦਾ ਔਰ ਜ਼ਹਿਰ ਵੀ ਮਿਲਦੀ ਹੈ। ਹਾਂ, ਜਿਹੜੇ ਨਾ ਨਾ ਉਹ ਜੇ ਉਹ ਜੇ ਚੂਹੇ ਬਿੱਲੇ ਆ ਜਾਂਦੇ ਉਹਨਾਂ ਵਾਸਤੇ ਇਹਨਾਂ ਨੇ ਉਹ ਵੀ ਰੱਖਿਆ ਵਾ ਸਾਰਾ ਕੁਝ।
ਕਿਹਨੇ ਖਾਣੀ ਆ ਉਹ? ਮੈਂ ਤਾਂ ਖਾਣੀ ਨਹੀਂ। ਜਾਣੀ ਵੀ ਮੈਨੂੰ ਜ਼ਹਿਰ ਦੇਣ ਨੂੰ ਪਤਾ ਨਹੀਂ।
ਮੈਂ ਤੁਹਾਨੂੰ ਥੋੜ੍ਹਾ ਦੇਣੀ ਆ, ਮੈਂ ਊਂ ਗੱਲ ਕਰਦਾ।
ਨਹੀਂ, ਤੁਸੀਂ ਕਿਹਾ ਜਿਵੇਂ ਫਿਰ ਜ਼ਹਿਰ ਮਿਲਦੀ ਆ,
ਮਿਲਦੀ ਹੈ ਫਿਰ ਮੈਂ ਤੈਨੂੰ ਉਹ ਕਿਹਾ ਜ਼ਹਿਰ, ਸ਼ੂਗਰ, ਉਹ ਸ਼ੂਗਰ ਜ਼ਹਿਰ ਹੈ ਚੀਨੀ ਤੇ।
ਖਾਣੀ ਆ ਉਹ ਪਤਾ ਮੈਂ ਮੈਨੂੰ ਸ਼ੂਗਰ ਨਹੀਂ।
ਉਹ ਮੈਨੂੰ ਤਾਂ ਜੰਮਦੇ ਨੂੰ ਸੀ, ਮੈਨੂੰ ਤਾਂ ਜੰਮਦੇ ਨੂੰ ਹੋ ਗਈ ਤੇ ਅਸੀਂ ਮਿੱਠੇ ਮੁੱਠੇ ਖਾ ਕੇ ਹੋਈ ਆ ਕਿੱਕਣਾ ਹੋਈ।
ਕੱਲ ਕਿਤੇ ਘਰੇ ਗੱਲ ਹੋਊਗੀ ਵੀ ਜ਼ਹਿਰ ਦੀ।
ਹਾਂ, ਕਰ ਲਈ ਜਿਹਦੇ ਨਾਲ ਕਰਨੀ ਗੱਲ ਜਾ। ਸ਼ੂਗਰ ਜ਼ਹਿਰ ਆ ਤਾਂ ਜ਼ਹਿਰ ਆ, ਇਹ ਤਾਂ ਕਮੈਂਟਾਂ 'ਚ ਸਾਰਿਆਂ ਨੇ ਦੱਸ ਦੇਣਾ ਵੀ ਸ਼ੂਗਰ ਜ਼ਹਿਰ ਆ। ਲੈ ਇਹ ਮਹਾਰਾਣੀ ਅੜ ਗਈ ਹੁਣ, ਕਿਆ ਦੇਖਦੀ ਆ ਉਧਰ ਨੂੰ? ਓ ਭੂਤਰੀ ਆ, ਐਲੀਫੈਂਟ ਆ ਪੁੱਤ, ਇਹ ਐਲੀਫੈਂਟ ਆ। ਹਾਂ, ਪਤਾ ਨਹੀਂ ਕਿਆ ਕਹੀ ਜਾਂਦੀ।
ਕਹਿੰਦੀ ਜੀਭ ਕੱਢਦੀ ਐ। ਚੱਲ
ਚੱਲ ਆ ਚੱਲਿਆ ਵੀਰ ਜੀ ਰਹਿ ਕਰ ਰਹੇ, ਚੱਲ ਗਏ।
ਚੱਲ
ਆ ਜਾ, ਗਿਰ ਜਾਣਾ ਇਹਨੇ, ਸੱਟ ਖਾਣੀ, ਕੱਪੜੇ ਲਿਬੜ ਜਾਣੇ ਤੇ ਯਾਰ, ਫੜ ਲਾ ਉਹਨੂੰ। ਚਲੋ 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 ਚਲੋ, ਫਟਾਫਟ ਚਲੋ ਵੀ ਟਾਈਮ ਹੋ ਗਿਆ, ਹਨੇਰਾ ਹੋ ਗਿਆ।
ਚੱਲ, ਭੱਜ ਕੇ ਚੱਲ ਭੱਜ ਕੇ।
ਰੌਣਕ ਲੱਗੀ ਪਈ ਆ ਜੀ ਹਵੇਲੀ ਦੇ ਵਿੱਚ, ਗੱਡੀਆਂ ਗੱਡੀਆਂ ਖੜੀਆਂ।
ਗੱਡੀਆਂ ਆਉਂਦੀਆਂ,
ਦੇਖ ਕੇ ਜੇ ਸੰਦੀਪ ਤੂੰ ਬੱਸ ਕਹਿ ਕੇ ਸਾਰਤਾ ਗੱਡੀਆਂ ਆਉਂਦੀਆਂ,
ਰੁਕ ਜਿਓ।
ਇਹ ਦਿਖਣੀ ਵੀ ਨਹੀਂ ਹੈਗੀ ਅਗਲੇ ਨੂੰ ਵਿੱਚ ਤੇ ਸਾਹਮਣੇ ਤੇ। ਪੂਰੀ ਰੌਣਕ ਲੱਗੀ ਹੋਈ ਹੈ ਜੀ ਹਵੇਲੀ ਦੇ ਵਿੱਚ। ਤੁਹਾਨੂੰ ਗੱਡੀ ਨਹੀਂ ਮਿਲੀ? ਉਹ ਖੜੀ ਹੈ ਲਾਸਟ 'ਚ ਉਧਰ।
ਫਿਰ
ਹਾਂ, ਇੱਧਰ ਨੂੰ ਇੱਥੇ ਨੂੰ ਦੇਖ ਕੇ ਰਸਤਾ ਦੇਖ ਲਓ ਕਿੱਥੇ ਨੂੰ ਆ। ਉਹ ਜਸ਼ਨ ਦਾ ਲੰਘ ਗਈ ਉਧਰ ਨੂੰ। ਵਾਹਿਗੁਰੂ, ਪਹੁੰਚ ਗਏ ਜੀ ਘਰ। ਦੇਖਿਓ ਫੋਲਾ ਫਲਾਈ ਇਹੋ ਜਿਹਾ ਤਾਂ ਕੋਈ ਸਮਾਨ।
ਪ੍ਰਸ਼ਾਦ
ਅੱਛਾ,
ਮੈਂ ਉਹਨੂੰ ਗਾਲਾਂ ਕੱਢਦੀ ਮੈਂ ਕਿਹਾ ਇਹਨਾਂ ਨੇ ਕਰਕੇ ਆਈ ਆ ਦੱਸ।
ਮੈਨੂੰ ਗਾਲਾਂ
ਹਾਂ
ਹੈਂ,
ਦਿਓਰ ਨੂੰ ਕੱਢੋ ਇਹਨਾਂ ਡਰਾਈਵਰ ਤਾਂ।
ਪਤਾ ਕਿਆ ਹੋਇਆ?
ਦੇਖੋ, ਇਹਨਾਂ ਨੇ ਵਾਅਦਾ ਕਰਿਆ ਤਾਂ ਨਾ ਨਿਆਣਿਆਂ ਨਾਲ ਵੀ ਅੰਮ੍ਰਿਤਸਰ ਤੋਂ ਆ ਕੇ ਵੀ ਮੈਂ ਤੁਹਾਨੂੰ ਕੋਈ ਚੀਜ਼ ਨਹੀਂ ਲਿਆ, ਮੈਂ ਤੁਹਾਨੂੰ ਕੁਛ ਖਿਲਾਊਂਗਾ।
ਹੂੰ
ਕਰਨ ਮੇਰੇ ਕੰਨ ਖਾਣ ਲੱਗ ਗਿਆ, ਕਹਿੰਦਾ ਮਾਸੀ ਚਾਹੇ ਤੂੰ ਹੀ ਗਾਲਾਂ ਖਾ ਲਈ ਵੀ ਸਾਨੂੰ ਬਰਗਰ ਖਿਲਾ ਦੇ।
ਚੱਲ ਕੋਈ ਨੀ।
ਫਿਰ ਮੈਂ ਕਿਹਾ ਵੀ ਹਲਵੇਲੀ ਕੋਲੋਂ ਲੰਘਣਾ, ਵੀ ਚੱਲ ਬਰਗਰ ਖਾ ਲੈ, ਮੈਂ ਕੋਲਡ ਕਾਫੀ ਪੀ ਲੂੰਗੀ।
ਮੈਨੂੰ ਪਤਾ ਤਾਂ ਗਾਲਾਂ ਤਾਂ ਤੈਨੂੰ ਖਾਣੀ ਪੈਣੀ ਅੱਜ।
ਹੂੰ
ਪਰ ਇੰਨੀਆਂ ਖਾਧੀਆਂ ਨਹੀਂ, ਬਚ ਗਈ।
ਚੱਲ ਕੋਈ ਨੀ। ਉਹ ਨਾ ਵੇਖੀ, ਇੱਕ ਕੰਮ ਹੋਰ ਕਰ। ਇਹ ਵੀ ਨਹੀਂ ਬਈ ਨਾ, ਅਹ ਤੜਕਾ ਪ੍ਰਿੰਸ ਨੇ ਲਾਇਆ, ਆਟਾ ਪ੍ਰਿੰਸ ਨੇ ਗੁੰਨਿਆ ਹੈ, ਚੌਲ ਪ੍ਰਿੰਸ ਨੇ ਬਣਾਏ, ਇੱਕ ਰੋਟੀ ਪਕਾਈ ਮੈਂ।
ਹੁਣ ਕਿਆ ਕਰਾਂ ਮੈਂ ਟਾਈਮ?
ਚੱਕਰ ਹੀ ਬਹੁਤ ਆਈ ਜਾਂਦੇ ਯਾਰ।
ਹੁਣ ਮੈਂ ਕਿਆ ਕਰਾਂ ਵੀ ਮੈਂ ਕਿਆ ਕਰਾਂ?
ਤੂੰ ਉਹ ਡਾਕਟਰ ਨੂੰ ਫੋਨ ਕਰ, ਮੇਰਾ ਸੈਂਪਲ ਲੈ ਕੇ ਜਾਊਗਾ ਕੱਲ ਨੂੰ।
ਕੋਈ ਨਹੀਂ, ਉਹਨੂੰ ਕਰ ਦਿੰਦਾ। ਜੈਸਮੀਨ ਕੋਲ ਨੰਬਰ ਆ, ਜੈਸਮੀਨ ਨੂੰ ਕਹਿਣਾ ਪੈਣਾ।
ਨਹੀਂ,
ਹਾਂ,
ਜੈਸਮੀਨ ਕੋਲ।
ਕਿਆ ਹੋ ਗਿਆ ਹੁਣ?
ਜਿਹੜਾ ਬਾਕੀ ਦੂਜੇ ਕਹਿੰਦੇ ਤਾਂ ਫੁੱਦੂ ਦੇ।
ਕਿਆ ਹੋ ਗਿਆ ਬਦਲ?
ਅਸੀਂ ਤਾਂ ਕਹਿੰਦੇ ਆ ਖੁਦ ਵੀ ਟੈਸਟ ਕਰਾ ਕੇ ਦੇਖੋ,
ਹਾਂ,
ਮੈਂ ਤਾਂ ਕਦੇ ਆਇਆ ਸੋਚੀ।
ਵੀ ਟੈਸਟ ਜ਼ਰੂਰੀ ਹੈ, ਤੁਹਾਡਾ ਖੂਨ ਗਾੜਾ ਤਾਂ ਨਹੀਂ।
ਫਿਰ ਹੁਣ ਕਹਿੰਦੀ ਤਾਂ ਹੈਗੀ ਕਰਵਾ ਲੈਣੇ।
ਹੁਣ ਜਦ ਸਾ ਇੰਨੀ ਚੀਜ਼ ਨਾ ਵੱਧ ਗਈ, ਫੇਰ ਕਰਾਉਣਾ।
ਹੂੰ
ਮੈਂ ਅੱਜ ਦੁਪਹਿਰੇ ਦੀ ਵਿੱਕੀ ਨੂੰ ਯਾਦ ਕਰੀ ਜਾਂਦੀ, ਮੈਂ ਮੈਂ ਵਿੱਕੀ ਨੂੰ ਕਰਾਂ, ਮੈਂ ਵਿੱਕੀ ਨੂੰ।
ਆ ਵਿੱਕੀ ਨੂੰ ਯਾਦ ਕਰਨਾ, ਗਰੀਬਾਂ ਨੂੰ ਤਾਂ ਫੇਰ ਵੀ ਨੀ ਕੋਈ ਕਰਦਾ।
ਹੂੰ
ਨਹੀਂ, ਸਵੇਰੇ ਮੈਂ ਕਿਹਾ ਨਿਰਣੇ ਕਾਲਜੇ ਕਰਾਉਂਗਾ ਟੈਸਟ।
ਹੂੰ
ਹਾਂ, ਚਾਹ ਪੀ ਕੇ, ਚਾਹ ਦਾ ਫੇਰ ਪੀਊਂਗਾ ਠੂਠਾ ਬੜਾ ਸਾਰਾ, ਤੇ ਚਾਹ ਬੰਦ ਵੀ ਕਰਤੀ ਉਹਨੇ।
ਤੂੰ ਮੁੰਡੇ ਨੂੰ ਮਾੜਾ ਜਿਹਾ ਫੋਨ ਕਰ ਮੇਰੇ ਯਾਰ, ਤੂੰ ਮੇਰੇ ਚਾਹ ਯਾਦ ਕਰਾ ਦੇ ਵੀ ਦੀਦੀ ਪੀਣਾ, ਮੁੰਡੇ ਟੈਸਟ ਲੈਣ ਆਉਣਾ ਹੈ।
ਹੂੰ ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਠੀਕ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ। ਇਹਨਾਂ ਦਾ ਤਾਂ ਚੱਲੀ ਜਾਣੇ, ਚਾਹ ਦੇ ਬਿਨਾਂ ਇਹਨਾਂ ਦਾ ਸਰਦਾ ਹੈ ਨਹੀਂ, ਦਵਾਈਆਂ ਬਿਨਾਂ ਵੀ ਨਹੀਂ ਇਹਨਾਂ ਦਾ ਸਰਨਾ ਹੁਣ ਜਿਹੜੇ ਹਾਲਾਤ ਹੋ ਗਏ।
ਕਿਆ ਕਰੀਏ, ਕਾਸੇ ਵੀ ਨਹੀਂ ਸਰਦਾ।
ਠੀਕ ਹੈ ਜੀ।